ਹਾਂਜੀ ਪਿਆਰਿਓ, ਤੁਸੀਂ ਹੋਰ ਚਲੋ ਬਚਨ ਆਪਾਂ ਤੁਹਾਡੇ ਨਾਲ ਇੱਕ ਸਾਂਝ ਪਾਉਂਦੇ ਹਾਂ ਵਿਸ਼ਵਾਸਘਾਤ ਦਾ। ਤੇ ਦਾਸ ਤੁਹਾਨੂੰ ਦੱਸ ਵੀ ਦਿੰਦਾ ਇਹ ਬਚਨ ਕਿੱਥੋਂ ਪੜ੍ਹਿਆ ਸੀ। ਇਹ ਬਚਨ ਪੜ੍ਹਿਆ ਸੀਗਾ ਦਾਸ ਨੇ ਭਾਈ ਵੀਰ ਸਿੰਘ ਜੀ ਦੀ ਕਿਤਾਬ ਆ, ਉਹਨਾਂ ਦੀ ਕਿਤਾਬ ਆ ਗੁਰਮੁਖ ਸਿੱਖਿਆ। ਹਾਂਜੀ, ਉਹਨਾਂ ਦੇ ਵਿੱਚੋਂ ਇਹ ਦਾਸ ਨੇ ਬਚਨ ਪੜ੍ਹਿਆ, ਕਿਉਂਕਿ ਸੰਗਤਾਂ ਕਈ ਵਾਰੀ ਪੁੱਛ ਲੈਂਦੀਆਂ ਤੁਸੀਂ ਬਚਨ ਕਿੱਥੋਂ ਪੜ੍ਹਿਆ, ਹੈ ਨਾ। ਬਚਨ ਬੜਾ ਪਿਆਰਾ ਲੱਗਾ। ਆਪਾਂ ਹੋ ਸਕਿਆ ਜਿਹੜੀ ਜਿਹੜੀ ਕਿਤਾਬ ਦਾ ਨਾਮ ਯਾਦ ਰਿਹਾ ਕਰੂ, ਉਹ ਆਪਾਂ ਤੁਹਾਨੂੰ ਸ਼ੇਅਰ ਕਰਿਆ ਕਰਾਂਗੇ ਵੀ ਇਹ ਬਚਨ ਕਿੱਥੋਂ ਪੜ੍ਹਿਆ। ਤੇ ਕਹਿੰਦੇ ਉਹ ਭਾਈ ਵੀਰ ਸਿੰਘ ਨੇ ਬੜਾ ਸੋਹਣਾ ਲਿਖਿਆ ਵੀ ਵਿਸ਼ਵਾਸਘਾਤ ਕਦੇ ਨਹੀਂ ਕਿਸੇ ਦਾ ਕਰਨਾ ਚਾਹੀਦਾ। ਤੇ ਉਹ 'ਤੇ ਉਦਾਹਰਨਾਂ ਦਿੰਦੇ ਸੀ ਵੀ ਕੋਈ ਘੋੜੀ ਵਾਲਾ ਤੁਰਿਆ ਜਾ ਰਿਹਾ ਸੀ ਤੇ ਉਹਦੇ ਕੋਲੇ ਰਫਲ ਵੀ ਸੀਗੀ, ਜਣਾ ਜਵਾਨ ਸੀਗਾ ਉਹ। ਤੇ ਉਹਨੇ ਕੀ ਦੇਖਿਆ ਵੀ ਅੱਗੇ ਇੱਕ ਬਿਮਾਰ ਦੇ ਰੂਪ ਵਿੱਚ ਕੋਈ ਇਨਸਾਨ ਹੀਂਗ ਰਿਹਾ, ਭਾਵ ਵੀ ਹਾਏ ਹਾਏ ਕਰ ਰਿਹਾ। ਤੇ ਉਹਨੇ ਘੋੜੀ 'ਤੇ ਚੜ੍ਹੇ ਨੇ ਪੁੱਛਿਆ, ਭਾਈ ਤੂੰ ਹੀਂਗ ਕਿਉਂ ਰਿਹਾ, ਤੂੰ ਮਤਲਬ ਹਾਏ ਹਾਏ ਕਿਉਂ ਕਰ ਰਿਹਾ? ਉਹ ਕਹਿੰਦਾ ਵੀ ਮੈਨੂੰ ਬੁਖਾਰ ਬਹੁਤ ਹੋਇਆ ਭਲਿਆ ਮਾਨਸਾ, ਜੇ ਤੂੰ ਮੈਨੂੰ ਥੋੜ੍ਹਾ ਜਿਹਾ ਜਾ ਕੇ ਅੱਗੇ ਲਾਹ ਦੇਵੇਂ ਤੇ ਮੈਂ ਕੋਈ ਦਵਾ ਦਾਰੂ ਕਿਸੇ ਵੈਦ ਕੋਲੋਂ ਲੈ ਲਵਾਂ ਤੇ ਆਰਾਮ ਆ ਜੇ, ਹੈ ਨਾ। ਤੇ ਉਹ ਕਹਿੰਦਾ ਵੀ ਠੀਕ ਆ ਭਾਈ, ਫਿਰ ਕੀ ਆ, ਤੂੰ ਆ, ਮੈਂ ਥੱਲੇ ਉਤਰਦਾ ਤੇ ਤੂੰ ਚੜ੍ਹ। ਪਹਿਲਾਂ ਉਹਨੂੰ ਚੜ੍ਹਾਇਆ ਉਹਨੇ ਬਿਮਾਰ ਨੂੰ, ਤੇ ਜਿਹਦੀ ਘੋੜੀ ਸੀ। ਤੇ ਘੋੜੀ ਵਾਲਾ ਕਹਿੰਦਾ ਚੱਲ ਮੈਂ ਤੁਰ ਕੇ ਹੀ ਮੂਹਰੇ ਮੂਹਰੇ ਆ ਜਾਂਦਾ, ਹੈ ਨਾ, ਦੋਵਾਂ ਜਣਿਆਂ ਕੀ ਬਹਿਣਾ, ਵੀ ਤੁਰ ਕੇ ਚੱਲ ਜਾਂਦਾ। ਉਹ ਜਿਹੜਾ ਸਾਧ ਸੰਗਤ ਜੀ ਬਿਮਾਰ ਸੀ ਵੀਰ ਜੀ, ਤੇ ਉਹਨੇ ਕੀ ਕੀਤਾ ਵੀ ਆਪਣਾ ਆਪਦਾ ਰੂਪ ਦਿਖਾ ਦਿੱਤਾ। ਉਹਨੇ ਮਾਰੀ ਅੱਡੀ ਘੋੜੀ ਨੂੰ ਤੇ ਉਹਦੇ ਹੱਥੋਂ ਲਗਾਮ ਛਡਾ ਲਈ। ਜਿਹਦੀ ਘੋੜੀ ਸੀ ਉਹ ਤਾਂ ਤੁਰ ਕੇ ਸੀ ਨਾ, ਤੇ ਜਿਹੜਾ ਬਿਮਾਰ ਸੀ ਇਹ ਚੋਰ ਨਿਕਲਿਆ, ਵਿਸ਼ਵਾਸਘਾਤ ਕੀਤਾ ਇਹਨੇ। ਇਹਨੇ ਕੀ ਕੀਤਾ ਵੀ ਉਹਨੂੰ ਕਿਹਾ ਵੀ ਤੂੰ ਹੁਣ ਪਰੇ ਹੋ ਜਾ, ਮੈਂ ਘੋੜੀ ਵੀ ਲੈ ਜਾਣੀ ਤੇ ਰਫਲ ਵੀ, ਕਿਉਂਕਿ ਰਫਲ ਵੀ ਉਹਨੇ ਘੋੜੀ 'ਤੇ ਰੱਖੀ ਸੀ, ਉਹਦੇ ਮੋਢੇ 'ਤੇ ਪਾਈ ਸੀ, ਆਪ ਉਹ ਤੁਰ ਕੇ ਸੀਗਾ ਨਾ। ਹਾਂ, ਤੇ ਉਹਨੇ ਸੋਚਿਆ ਵੀ ਤੂੰ ਭਾਰ ਵੀ ਮੈਨੂੰ ਫੜਾ ਦੇ, ਅਕਸਰ ਭਾਰ ਹੁੰਦਾ ਰਫਲ ਦਾ ਨਾ। ਹਾਂਜੀ, ਤੇ ਉਹ ਕਹਿੰਦਾ ਵੀ ਤੂੰ ਆ ਮੈਨੂੰ ਰਫਲ ਵੀ ਫੜਾ ਦੇ। ਉਹ ਵੀ ਉਹਨੇ ਫੜ ਲਈ ਸੀ ਪਹਿਲਾਂ ਹੀ, ਤੇ ਇਹ ਤੁਰਿਆ ਜਾ ਰਿਹਾ ਸੀ ਖਾਲੀ ਹੱਥ ਘੋੜੀ ਦੀ ਲਗਾਮ ਫੜ ਕੇ, ਜਿਹਦੀ ਘੋੜੀ ਸੀ ਮਾਲਕ ਸੀ। ਤੇ ਕਹਿੰਦਾ ਇਹ ਪਰੇ ਹੋ ਜਾ ਹੁਣ ਤੂੰ। ਤੇ ਇਹਨੂੰ ਵੀ ਉਹਨੇ ਠੁੱਡਾ ਮਾਰਿਆ, ਪਰੇ ਸੁੱਟਤਾ ਮਾਲਕ ਨੂੰ, ਘੋੜੀ ਵਾਲੇ ਨੂੰ। ਉਹ ਭਜਾ ਕੇ ਤੁਰਨ ਲੱਗਾ ਤੇ ਜਿਹਦੀ ਘੋੜੀ ਸੀ ਉਹਨੇ ਆਵਾਜ਼ ਮਾਰੀ, ਕਹਿੰਦੇ ਭਲਿਆ ਮਾਨਸਾ ਰੁਕ ਜਾ, ਇੱਦਾਂ ਨਾ ਜਾ, ਬਸ ਦੂਰੋਂ ਗੱਲ ਸੁਣ ਲੈ ਕਹਿੰਦਾ ਮੇਰੀ ਇੱਕ। ਕਹਿੰਦਾ ਕੀ ਬਚਨ ਆ? ਕਹਿੰਦਾ ਬਚਨ ਇਹ ਆ ਵੀ ਅੱਗੇ ਤੋਂ ਕਦੀ ਨਾ ਕਿਸੇ ਨੂੰ ਮੇਰੇ ਵੀਰਾ ਘੋੜੀ ਵੀ ਲੈ ਜਾ, ਰਫਲ ਵੀ ਲੈ ਜਾ, ਪਰ ਅੱਗੇ ਤੋਂ ਹਾਂ ਗੱਲ ਨਾ ਕਿਸੇ ਨੂੰ ਕਹੀਂ ਮੈਂ ਬਿਮਾਰ ਆ, ਵੀ ਮੈਨੂੰ ਲਿਫਟ ਦੇ ਦਿਓ, ਮਤਲਬ ਮੇਰੀ ਮਦਦ ਕਰੋ, ਕਿਸੇ ਨੂੰ ਨਾ ਕਹੀਂ ਮੇਰਾ ਵੀਰਿਆ। ਤੇ ਇੱਕ ਗਾਂਹ ਜਾ ਕੇ ਹਾਂ ਗੱਲ ਨਾ ਦੱਸੀ ਵੀ ਮੈਂ ਬਿਮਾਰ ਕਹਿ ਕੇ ਤੇ ਕਿਸੇ ਤੋਂ ਘੋੜੀ ਲੈ ਕੇ ਰਫਲ ਲੈ ਕੇ ਉਹਦੀ ਭੱਜ ਆਇਆ ਵਾਂ, ਕਿਸੇ ਦੇ ਕੰਨੀ ਨਾ ਗੱਲ ਪਾਵੀਂ, ਨਹੀਂ ਤੇ ਬਹੁਤੇ ਲੋਕਾਂ ਤੇਰੇ ਕਰਕੇ ਜਿਹੜੇ ਬਿਮਾਰ ਹੋਣਗੇ ਅਸਲੀ ਉਹ ਵੀ ਮਰ ਜਾਣਗੇ ਰਾਵਾਂ ਜੀ, ਉਹਨਾਂ ਨੂੰ ਕਿਸੇ ਨੇ ਚੁੱਕਣਾ ਨਹੀਂ।
ਮਤਲਬ ਜਿੱਦਾਂ ਹੁਣ ਅਸੀਂ ਡਰੇ ਹੋਏ ਹਾਂ, ਕਹਿੰਦੇ ਇਕੱਲੇ ਜਾਂਦਿਆਂ ਕਿਸੇ ਨੂੰ ਨਹੀਂ ਬਿਠਾਉਣਾ ਚਾਹੀਦਾ ਨਾ, ਜ਼ਮਾਨਾ ਨਹੀਂ, ਆਪਾਂ ਕਹਿੰਦੇ ਹਾਂ ਨਾ। ਉਹ ਕਾਹਦਾ ਕਰਕੇ ਕਹਿੰਦੇ ਆ? ਕਿਉਂਕਿ ਉਹਨਾਂ ਵਿੱਚੋਂ ਕੁਝ ਲੋਕ ਆ ਜਿਨ੍ਹਾਂ ਨੇ ਵਿਸ਼ਵਾਸ ਤੋੜਤਾ ਹਰ ਇੱਕ ਦਾ, ਹੈ ਨਾ, ਸਾਰੇ ਨਹੀਂ ਹੁੰਦੇ। ਉਹਨਾਂ ਦਾ ਕਰਕੇ ਕਈ ਬਿਮਾਰ, ਕੋਈ ਬਜ਼ੁਰਗ ਮਾਤਾ, ਕੋਈ ਬਜ਼ੁਰਗ ਸਾਡੇ ਵੱਡ ਵਡੇਰੇ, ਉਹ ਕਈ ਵਾਰੀ ਵਿਚਾਰੇ ਹੈਲਪ ਲੈਣੋਂ ਰਹਿ ਜਾਂਦੇ ਆ। ਮੈਨੂੰ ਬੜਾ ਇਹਨਾਂ ਗੱਲਾਂ 'ਤੇ ਬੜੀ ਬਰੀਕੀ 'ਚ ਇਹਨਾਂ 'ਤੇ ਵਿਚਾਰ ਆਉਂਦੀ ਇਹਨਾਂ ਗੱਲਾਂ 'ਤੇ ਵੀ ਹੇ ਵਾਹਿਗੁਰੂ, ਇੱਦਾਂ ਨਹੀਂ ਚਾਹੀਦਾ ਵੀ ਜਿਹੜੇ ਲੋਕ ਚੋਰੀਆਂ ਠੱਗੀਆਂ ਕਰਦੇ ਆ ਨਾ, ਉਹਨਾਂ ਦਾ ਕਰਕੇ ਵੀ ਵਿਚਾਰੇ ਗਰੀਬ ਨਿਤਾਣੇ ਮਾਰੇ ਜਾਂਦੇ ਆ, ਜਿਹੜੇ ਅਸਲੀ ਬਿਮਾਰ ਹੁੰਦੇ ਉਹ ਰਹਿ ਜਾਂਦੇ ਆ, ਹੈ ਨਾ। ਉਹ ਇਹਦੇ ਉੱਤੇ ਉਹ ਵੀ ਉਦਾਹਰਨਾਂ ਜਿਹੜੀ ਆ ਢੁੱਕਦੀ ਆ ਵੀ ਜਿਹੜੀ ਆਪਾਂ ਉਹ ਕਹਿੰਦੇ ਸੀ, ਰੋਜ਼ ਕਹਿੰਦਾ ਹੁੰਦਾ ਸੀ ਨਾ ਉਹ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਭੇਡਾਂ ਵਾਲਾ ਜਿਹੜੀ, ਅਤੇ ਸ਼ੇਰ ਨਹੀਂ ਆਇਆ ਹੁੰਦਾ, ਵੈਸੇ ਪਿੰਡ ਦਿਆਂ ਨੂੰ ਭਕਾਉਂਦਾ ਹੁੰਦਾ ਸੀ, ਪਿੰਡ ਦੇ ਆਉਣਾ ਵੀ ਚਲੋ ਵਿਚਾਰੇ ਦੀ ਮਦਦ ਕਰੀਏ। ਅਤੇ ਇੱਕ ਦਿਨ ਜਦੋਂ ਸ਼ੇਰ ਆਇਆ ਤਾਂ ਉਹ ਕਹਿੰਦੇ ਐਵੇਂ ਵਾਧੂ ਬਕਵਾਸ ਕਰਦਾ ਹੋਣਾ ਵੀ ਜਿੱਦਾਂ ਅੱਗੇ ਕਰਦਾ, ਅਤੇ ਕੋਈ ਸ਼ੇਰ ਸ਼ੂਰ ਨਹੀਂ ਆਇਆ, ਕਹਿੰਦੇ ਛੱਡੋ ਪਰੇ, ਕਹਿੰਦੇ ਕੀ ਜਾਣਾ। ਉਹ ਜਿੱਦਣ ਸ਼ੇਰ ਅਸਲੀ ਸੱਚੀ ਆ ਗਿਆ ਤਾਂ ਉਹਦੀਆਂ ਭੇਡਾਂ ਵੀ ਖਾ ਗਿਆ, ਉਹਨੂੰ ਵੀ ਖਾ ਗਿਆ। ਮਤਲਬ ਉਹਨੇ ਆਪਣਾ ਵਿਸ਼ਵਾਸ, ਮਹਾਰਾਜ ਸੁਖਮਨੀ ਸਾਹਿਬ ਜੀ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੈ। ਹਾਂਜੀ, ਆਪਣੀ ਪ੍ਰਤੀਤ, ਆਪਣਾ ਭਰੋਸਾ ਅਸੀਂ ਆਪ ਹੀ ਖੋਂਦੇ ਹਾਂ ਪਰਮਾਤਮਾ ਦੇ ਕੋਲੋਂ। ਮਤਲਬ ਵੀ ਅਸੀਂ ਨਹੀਂ ਭਰੋਸਾ ਤੇਰੇ 'ਤੇ ਕਰਦੇ, ਉਹ ਵੀ ਕਹਿੰਦਾ ਜਾ ਫਿਰ ਤੁਰਿਆ ਫਿਰ ਜਿੱਥੇ ਤੁਰਦਾ, ਹੈ ਨਾ। ਬਹੁਰ ਉਸਕਾ ਵਿਸ਼ਵਾਸ ਨਾ ਹੋਵੇ, ਫਿਰ ਬਹੁਤੀ ਵਾਰੀ ਜਾਂ ਦੁਬਾਰਾ ਉੱਤੇ ਵਿਸ਼ਵਾਸ ਨਹੀਂ ਪਰਮਾਤਮਾ ਕਰਦੇ। ਉਹ ਕਹਿੰਦੇ ਨਹੀਂ ਇਹ ਬੰਦੇ ਇੱਦਾਂ ਦਾ, ਹੈ ਨਾ, ਹੇਰਾ ਫੇਰੀਆਂ ਕਰਨ ਵਾਲਾ, ਠੱਗੀਆਂ ਠੋਰੀਆਂ ਮਾਰਨ ਵਾਲਾ, ਅਤੇ ਲੋਕਾਂ ਨੂੰ ਬਿਮਾਰ ਦੱਸ ਕੇ ਅਤੇ ਆਪ ਮੈਂ ਕਹਿੰਦਾ ਇਹ ਚੋਰੀਆਂ ਕਰ ਲੈਂਦਾ। ਕਿਸੇ ਵੀ ਰੂਪ 'ਚ ਚੋਰੀ ਹੋ ਸਕਦੀ, ਪੈਸਿਆਂ 'ਚ ਹੋ ਸਕਦੀ, ਜਿਵੇਂ ਉਹ ਘੋੜੀ ਲੈ ਕੇ ਨੱਠ ਗਿਆ, ਰਾਈਫਲ ਲੈ ਕੇ ਨੱਠ ਗਿਆ। ਚੋਰੀ ਜਿਹੜੇ ਮਰਜ਼ੀ ਰੂਪ 'ਚ ਕਰ ਲਓ ਤੁਸੀਂ, ਹੈ ਨਾ। ਬੇਈਮਾਨੀ ਤਾਂ ਬੇਈਮਾਨੀ ਖਵਾਉਣੀ ਆ। ਮਹਾਂਪੁਰਖ ਕਿਹਾ ਕਰਦੇ ਸੀ ਤਤ ਬੇਤੇ ਮਹਾਤਮਾ ਵੀ ਚੋਰੀ ਲੱਖ ਦੀ ਵੀ ਅਤੇ ਚੋਰੀ ਕੱਖ ਦੀ ਵੀ, ਹੈ ਨਾ। ਹਾਂ, ਜਿਹੜੀ ਹੋਈ ਚੋਰੀ, ਹੈ ਨਾ, ਜਿਹੜੀ ਹੋਈ ਬੇਈਮਾਨੀ। ਹਾਂਜੀ, ਸੋ ਇਹ ਅਸੀਂ ਕੁਝ ਆਪ ਜੀ ਨਾਲ ਵਿਚਾਰਾਂ ਅਤੇ ਆਪਾਂ ਕੋਸ਼ਿਸ਼ ਕਰਾਂਗੇ, ਕਰਿਆ ਕਰਾਂਗੇ। ਤੁਸੀਂ ਪਿਆਰਿਓ ਆਇਆ ਕਰੋ, ਚਲੋ ਤੁਸੀਂ ਤਾਂ ਲਾਗੇ ਆ ਨਾ, ਆਪਣੇ ਨਗਰ ਦੇ ਆ, ਅਤੇ ਆਇਆ ਕਰੋ ਕੋਈ ਨਾ, ਇੱਦਾਂ ਰਲ ਮਿਲ ਕੇ ਵਿਚਾਰ ਹੋ ਜਾਂਦੀ ਆ। ਸੰਗਤ ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ, ਮਹਾਰਾਜ ਕਹਿੰਦੇ ਜਦੋਂ ਕੋਈ ਸੰਗਤ ਰੂਪ ਵਿੱਚ ਇੱਕ ਇਨਸਾਨ ਵੀ ਬੈਠਾ ਹੋਵੇ ਤਾਂ ਮਹਾਰਾਜ ਕਹਿੰਦੇ ਇੱਕ ਸਿੱਖ ਆ, ਦੋ ਹੋ ਜਾਣ ਸਾਧ ਸੰਗਤ, ਆਪਾਂ ਸਾਧ ਸੰਗਤ ਬਣ ਗਏ, ਹੈ ਨਾ। ਪੰਜੀ ਪਰਮੇਸ਼ਰ, ਪੰਜ ਆ ਜਾਣ ਤੇ ਪਰਮੇਸ਼ਰ ਕਿਆ ਬਾਤਾਂ, ਪਰਮੇਸ਼ਰ ਆਪ ਹਾਜ਼ਰ ਨਾਜ਼ਰ ਹੋ ਜਾਂਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਹੈ ਨਾ। ਸੋ ਜ਼ਰੂਰ ਇੱਦਾਂ ਸਾਥ ਦਿਆ ਕਰੋ, ਵਿਚਾਰਾਂ ਪਰਮੇਸ਼ਰ ਦੀਆਂ ਬਾਤਾਂ ਪਾਇਆ ਕਰੀਏ, ਨਾਲੇ ਸੰਗਤ ਨਾਲ ਸਾਂਝ ਪੈ ਜਾਂਦੀ ਆ ਕਿਸੇ ਦੇ ਆਨੇ ਬਹਾਨੇ, ਹੈ ਨਾ, ਕਿਸੇ ਦੇ ਆਸਰੇ ਨਾਲ। ਸੋ ਭੁੱਲਾਂ ਨਾ ਚਿਤਾਰਨੀਆਂ, ਇੱਥੇ ਆਪਾਂ ਫਤਿਹ ਬੁਲਾਈਏ ਹੁਣ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।